ਬਹੁਤ ਵੱਡਾ ਸਤਿਕਾਰ ਸਾਡਾ ਵੀਰ ਆ ਬਾਈ ਲਾਡੀ ਇਟਲੀ, ਗੁਰੀ ਇਟਲੀ, ਜਿਨ੍ਹਾਂ ਨੇ ਓਪਨ ਦੇ ਬੈਸਟ ਦੇ ਜਾਫੀ ਨੂੰ ਐਲਈਡੀਆਂ, ਉਹਨਾਂ ਦਾ ਸਨਮਾਨ ਬਾਈ ਲੱਕੀ ਹੈ। ਲਾਡੀ ਬਾਈ ਕਹਿੰਦਾ ਵੀ ਆਪਾਂ ਜੇ ਝਾੜੋ ਵਾਲੇ ਸੇਵਕ ਨੂੰ ਵੀ ਵੱਡਾ ਮਾਣ ਸਨਮਾਨ ਕਰਨਾਗਾ।
ਲਓ ਇਧਰਲੀ ਸਾਈਡ bazi jand ਦਾ ਪੁੱਤਰ ਕਹਿੰਦੇ Fateh jand, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਲਓ ਇੱਕ ਪਾਸੇ ਫਤਿਹ ਕਹਿੰਦੇ ਜੰਡਾਂ ਦੀ ਧਰਤੀ ਮੇਰੇ ਵੀਰੋ ਬਲਰਾਜ ਸਿੰਘ ਬਾਜੀ।
ਕੁੱਟ ਕਟਾਪਾ ਕੀਤਾ ਹੈ। ਇਹ ਠੇਠ ਪੰਜਾਬੀ ਦੇ ਵਿੱਚ ਗੱਲ ਕਰੀਏ, bazi jand ਦਾ ਪੁੱਤਰ ਇਸ ਵੇਲੇ ਫਤਿਹ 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 ਬੱਲੇ ਬੱਲੇ ਕਰਵਾ ਗਿਆ। ਬਾਈ ਫਤਿਹ ਦਾ ਜੱਫਾ ਕਿਵੇਂ ਲੱਗਿਆ? ਅੱਜ ਲਹਿਰੇ ਵਾਲੇ ਕਹਿੰਦੇ ਐਨ ਦਿਲੋਂ ਸਵਾਦ ਲੈ ਰਹੇ ਆ। ਵਾਲੇ ਦੀ ਗੱਲ ਹੈ, ਕਦੇ ਭਿੰਦੇ ਦੀ ਗੱਲ ਆ, ਪਰ ਅੱਜ ਤੇ ਫਤਿਹ ਫਤਿਹ ਕਰਾਈ ਆਉਂਦਾ ਹੈ। ਅੱਜ ਤਾਂ ਫਤਿਹ ਫਤਿਹ ਕਰਾਈ ਆਉਂਦਾ ਹੈ। ਫੜਿਆ ਹੋਇਆ ਕੁੱਟ ਕਿ ਪਾਇਆ ਜਿਹਨੂੰ ਹੱਥ ਦਾ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਦੇ ਉੱਤੇ ਪੂਰਾ ਮਾਣ ਬਈ, ਜਿਹੜੇ ਮੋਢਿਆਂ ਉੱਤੋਂ ਦੀ ਸੀਗੇ ਥੁੱਕ।
ਸਮੇਂ ਅਨੁਸਾਰ ਪੁੱਜਣ, ਪਰ ਇੱਕ ਪਾਸੇ ਆਓ ਫਤਿਹ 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 ਫਤਿਹ, ਆਓ ਠਾ ਜਫਾ ਜੰਡ ਬਿਨੀ ਚੀਕੇ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੈ।
ਏ ਬੱਲੇ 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 ਬੱਲੇ, ਹਾ ਹਾ ਹਾ। ਆਓ ਜੱਫੇ ਤੇ ਜੱਫਾ ਤੇ ਕਹਿੰਦੇ
ਚਾਰ ਗੱਭਰੂ ਤਿਆਰ ਹੈ, ਇੱਕ ਕੰਨੀ ਤੇ ਸਤੀ ਸਮਾਹੋ ਪਿੰਡ ਵਾਲਾ, ਨਾਲ ਕਹਿੰਦੇ ਤਾਰਾ ਆਏ ਫਤਿਹ ਕਹਿੰਦੇ bazi jand ਦਾ ਸੁਪੁੱਤਰ, ਇਹਦੇ ਪਾਪਾ ਨੇ ਸਿਰੇ ਦੀ ਕਬੱਡੀ ਖੇਡੀ ਹੈ, ਪਰ ਆ ਮੁੰਡੇ ਨੇ ਪਰ ਇੱਕ ਪਾਸੇ
ਏ ਇੱਥੇ ਇੱਥੇ ਆਏ ਹਾਏ ਓਏ ਓਏ ਮੁੰਡਾ ਜਾਨ ਨਾਲ ਹੀ ਧੱਕ ਗਿਆ ਓਏ, ਜਾਨ ਨਾਲ ਹੀ ਜੱਫਾ ਲਾ ਗਿਆ।
ਸਵਾ।
ਜੇ ਫਤਿਹ ਦਾ।
ਜੀਤ ਲੈਲ ਤੇ ਪ੍ਰੀਤ ਲੈਲ, ਮੈਂਬਰ ਜੀ ਨਿਰਮਲ ਸਿੰਘ ਜੀ ਜੇਈ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ, ਰਣਜੋਤ ਸਿੰਘ ਜੀ ਪੰਧੇਰ, ਜਸਵਿੰਦਰ ਪੰਧੇਰ, ਹਰਪ੍ਰੀਤ ਪੰਧੇਰ, ਮਣੀ ਪੰਧੇਰ, ਸੁਖਵਿੰਦਰ ਸੁੱਖੀ ਜੀ, ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ, ਰਵਿੰਦਰ ਪੰਧੇਰ, ਸੁਖਵਿੰਦਰ ਪੰਧੇਰ, ਕੁਲਵੰਤ ਸਿੰਘ ਜੀ, ਅਮਰਜੀਤ ਸਿੰਘ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਪੰਜ ਗਰਾਈ ਪਿੰਡਾ ਖਿਡਾਰੀ ਦਾ, ਇਹ ਬੜੀ ਦੂਰ ਤੋਂ ਚੱਲ ਕੇ ਆਇਆ। ਆ ਚਿੱਟਾ ਕਬੱਡੀ ਪਾ ਰਿਹਾ, ਚਿੱਟਾ ਕਬੱਡੀ ਪਾ ਰਿਹਾ। ਇਧਰਲੇ ਪਾਸੇ ਕਹਿੰਦੇ ਚਿੱਟੇ ਦੀ ਪਈ ਕਬੱਡੀ ਆ। bazi jand ਦੇ ਪੁੱਤਰ ਕਹਿੰਦੇ ਫਤਿਹ ਲਈ ਕਾਕਾ ਕਢਾਣੀ ਜੀ 500 ਦੇ ਮਾਣ ਪੁੱਜਦੇ ਕਰਦੇ ਨੇ। ਫਤਿਹ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਜੰਡ, ਉੱਥੋਂ ਦਾ ਇੱਕ ਬਾਜੀ ਸੁਣੀਦਾ। ਜੁਜਗੀ ਸਿਆੜ ਦੀ ਟੀਮ ਪਹੁੰਚ ਜਾਵੇ। ਲਓ ਰੇਡ ਪਈ ਖੇਡ ਮੈਦਾਨ ਦੇ ਵਿੱਚ, ਇਧਰਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਸਾਡੇ ਰਣਜੋਤ ਸਿੰਘ ਜੀ ਕਹਿੰਦੇ ਧੰਨਵਾਦ ਕਰਾਂਗੇ ਸਾਡੇ ਬਹੁਤ ਸਤਿਕਾਰਯੋਗ ਵੀਰ ਸੁਖਜਿੰਦਰ ਸੁੱਖਾ ਜੀ USA, Hardeep Bagga ਜੀ ਕੈਨੇਡਾ,
ਆਓ ਫਤਿਹ ਨੇ ਫੇਰ ਜਫਾ ਲਾ ਦਿੱਤਾ ਹੈ। ਫਤਿਹ ਨੇ ਇੱਕ ਜਫਾ ਫੇਰ ਲਾਇਆ। ਆਓ ਸਾਹਮਣੇ ਵੇਖਦਾ ਵੀ ਅੰਕ ਆਪਣੀ ਟੀਮ ਦੇ ਲਈ। ਜੰਡ ਵਾਲੇ ਬਾਜੀ ਦਾ ਸਪੁੱਤਰ ਹੈ। ਕਹਿੰਦੇ ਮਾਂ ਪਰ ਧੀ ਪਿਤਾ ਪਰ ਬਹੁਤ ਕੁਝ ਕਹਿਣਾ ਪੈਂਦਾ, ਮਾਫੀਆਂ ਵੀ ਮੰਗਣੀਆਂ ਪੈਂਦੀਆਂ ਨੇ।
ਲਓ ਕਾਲੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਕਾਲਾ।
ਇਸ ਕਰਕੇ
ਲੈ ਵੀ Fateh jand ਇਲਾਕੇ ਦਾ ਮੇਲਾ, ਜੰਡ ਪਿੰਡ ਕਹਿੰਦੇ ਜ਼ਿਲ੍ਹੇ ਲੁਧਿਆਣਾ, ਮੰਡੀ ਅਹਿਮਦਗੜ੍ਹ ਦਾ ਇਲਾਕਾ ਏ। ਫਤਿਹ ਫਤਿਹ ਤੇ ਕਾਲਾ ਕਾਲਾ ਘਲੋਟੀ ਵਾਲਾ ਏ। ਬੱਲੇ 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 ਕਿ ਜਿੱਤ ਦੇ ਨਿਸ਼ਾਨ ਲਾਏ ਜਾਂਦੇ ਝੰਡੇ ਨਾਲ, ਪਹਿਲਾਂ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ।
ਓ ਨਹੀਂ ਰੀਸਾ,
ਚਾਰ ਹੀ ਤਰੀਕਿਆਂ ਨਾਲ ਕੰਮ ਕਰੇ ਸਦਾ ਬੰਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਦੇ ਡੰਡੇ ਨਾਲ। ਨਵੀਂ ਪੰਧੇਰ ਜੀ ਸਤਨਾਮ ਬਾਈ ਦੇਖੋ ਗਿਰਾ
ਓ
ਉਹ ਕਿੱਦਾਂ ਹਾਰ ਜਾ ਲੈ ਲਾਇਓ। ਰਿਪੋਰਟਾਂ ਓਕੇ, ਰਿਪੋਰਟਾਂ ਓਕੇ। ਫਤਿਹ ਨੇ ਬੱਲੇ ਬੱਲੇ ਕਰਾਤੀ, ਫਤਿਹ ਨੇ ਬੱਲੇ ਬੱਲੇ ਕਰਾਤੀ।
ਫਤਿਹ ਨੂੰ ਸਾਡਾ ਵੀਰ ਜੰਨੀ ਧੌਲ ਮਾਜਰੇ ਵਾਲਾ।
ਸੀਜ਼ਨ ਦਿਓ। ਲਓ ਕਬੱਡੀ ਕਾਲੇ ਦੀ ਪੈ ਗਈ, ਉਸਤਾਦ ਜੀ ਕਰ ਦੋ ਗੱਲ।
ਲਓ ਕਾਲਾ ਫੇਰ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਹੈ। ਕਹਿੰਦੇ ਕਾਲਾ ਧਨੌਲੇ ਵਾਲਾ ਹੋਇਆ, ਇੱਕ ਕਾਲਾ ਸਾਹਮਣੇ ਹੈ, ਇਸ ਵੇਲੇ ਲੱਗਾ ਹੋਇਆ ਕਰਾਰਾ ਜੱਫੋ। ਲੈ ਬਈ ਫਤਿਹ, ਫਤਿਹ bazi jand ਦਾ ਸਪੁੱਤਰ ਹੈ।
ਏ ਫਤਿਹ ਗੁਰਦੀਪ, ਗੁਰਦੀਪ ਕਹਿੰਦਾ 41 41 41 ਏ
ਉਹ ਲੁੱਡੀਆਂ ਪੈ ਗਈਆਂ, ਲੁੱਡੀਆਂ ਪੈ ਗਈਆਂ। ਨਹੀਂ ਰੀਸਾ, ਇੱਕੋ ਤੇਰਾ ਲੱਖ ਵਰਗਾ,
ਹਾਂ ਬਾਕੀ ਮੋੜ ਕੇ ਜੇਬ ਵਿੱਚ ਪਾਲਾ।
ਓ ਇੱਕੋ ਤੇਰਾ ਲੱਖ ਵਰਗਾ।
ਟੀਮ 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 ਕੋਈ ਮਰਜ਼ੀ ਜਿੱਤ ਹਾਰ ਜਾਵੇ, ਜੇ ਦਰਸ਼ਕ ਵੀਰੋ ਸਵਾਦ।